ਹਾਂਜੀ ਸਟੂਡੈਂਟਸ, welcome ਕਰਦਾ ਤੁਹਾਡਾ Toor study class YouTube channel ਦੇ ਵਿੱਚ। ਇਸ ਵੀਡੀਓ ਦੇ ਵਿੱਚ ਸਟੂਡੈਂਟਸ ਆਪਾਂ ਜਿਹੜੇ ਕਿ Sociology ਦਾ ਟੌਪਿਕ ਕਰਾਂਗੇ, ਸਮਾਜਿਕ ਗਤੀਸ਼ੀਲਤਾ। ਸਮਾਜਿਕ ਗਤੀਸ਼ੀਲਤਾ ਕੀ ਹੈ ਤੇ ਇਹਦੀ ਪਰਿਭਾਸ਼ਾ, ਇਹਦੀਆਂ ਵਿਸ਼ੇਸ਼ਤਾਵਾਂ ਤੇ ਇਹਦੇ ਫੈਕਟਰ, ਇਹ ਦੋਨੋਂ ਕੁਐਸਚਨ ਆਪਾਂ ਇਸ ਵੀਡੀਓ 'ਚ ਕਰਾਂਗੇ। ਸਮਾਜਿਕ ਗਤੀਸ਼ੀਲਤਾ ਪਹਿਲਾਂ ਤਾਂ ਇਨ ਸ਼ਾਰਟ ਦੇ ਵਿੱਚ ਸੁਣੋ, ਸਮਾਜਿਕ ਗਤੀਸ਼ੀਲਤਾ ਕੀ ਹੁੰਦੀ ਹੈ। ਸਮਾਜਿਕ ਗਤੀਸ਼ੀਲਤਾ ਹੁੰਦੀ ਹੈ ਮਤਲਬ ਕਿ ਸਮਾਜਿਕ ਸਥਿਤੀ ਦੇ ਵਿੱਚ ਪਰਿਵਰਤਨ। ਸਮਾਜਿਕ ਸਥਿਤੀ ਦੇ ਵਿੱਚ ਜਦੋਂ ਪਰਿਵਰਤਨ ਆਉਂਦਾ ਤਾਂ ਉਹਨੂੰ ਆਪਾਂ ਕਹਿੰਦੇ ਹਾਂ ਸਮਾਜਿਕ ਗਤੀਸ਼ੀਲਤਾ, ਠੀਕ ਹੈ। ਸਪੋਜ਼ ਸਮਾਜਿਕ ਸਥਿਤੀ ਦੇ ਵਿੱਚ ਪਰਿਵਰਤਨ ਕਿਸੇ ਵਿਅਕਤੀ ਦਾ, ਕਿਸੇ ਸਮੂਹ ਦਾ, ਕਿਸੇ ਕਿਸੇ ਵੀ ਇੱਕ ਪਰਸਨ ਦਾ, ਜਦੋਂ ਪੜ੍ਹ ਲਿਖ ਕੇ ਉਹ ਆਪਣੀ ਸਥਿਤੀ ਦੇ ਵਿੱਚ ਉੱਚਾ ਉੱਠਦਾ, ਠੀਕ ਹੈ, ਆਪਣੀ ਜਿਹੜੀ ਸਮਾਜ ਦੇ ਵਿੱਚ ਜਿਹੜੀ ਉਹਦਾ ਰੈਪੂਟੇਸ਼ਨ ਆ ਉਹਨੂੰ ਵਧਾਉਂਦਾ, ਠੀਕ ਹੈ, ਮਤਲਬ ਕਿ ਆਪਣੀ ਜਿਹੜੀ ਸੋਸ਼ਲ ਉਹਦਾ ਸਟੇਟਸ ਆ ਉਹਨੂੰ ਇਨਕਰੀਜ਼ ਕਰਦਾ, ਉਹਨੂੰ ਵਧਾਉਂਦਾ, ਤਾਂ ਉਹਨੂੰ ਆਪਾਂ ਕੀ ਕਹਾਂਗੇ? ਸਮਾਜਿਕ ਗਤੀਸ਼ੀਲਤਾ। ਉਹ ਨੌਕਰੀ ਕਰਕੇ ਵਧਾ ਰਹੇ ਆ, ਠੀਕ ਹੈ, ਮਤਲਬ ਕਿ ਆਪਣਾ ਰੁਤਬਾ ਸਮਾਜ ਦੇ ਵਿੱਚ ਜਦੋਂ ਉਹ ਵੱਧ ਰਿਹਾ ਉਹਦਾ ਰੁਤਬਾ, ਠੀਕ ਹੈ। ਬਟ ਇਹ ਵੀ ਨਹੀਂ ਹੈ ਕਿ ਇਹ ਹਮੇਸ਼ਾ ਵੱਧਦਾ ਹੀ ਜਾਵੇ, ਜਾਂ ਹੋ ਸਕਦਾ ਕਿ ਕਿਸੇ ਦਾ ਜਿਹੜਾ ਸਮਾਜਿਕ ਰੁਤਬਾ ਪਹਿਲਾਂ ਬਹੁਤ ਵਧੀਆ ਸੀ, ਹੁਣ ਉਹਦਾ ਘੱਟ ਗਿਆ, ਠੀਕ ਹੈ। ਉਹ ਮਤਲਬ ਕਿ ਸਮਾਜਿਕ ਸਥਿਤੀ ਦੇ ਵਿੱਚ ਕਿਸੇ ਵਿਅਕਤੀ ਦਾ, ਕਿਸੇ ਸਮੂਹ ਦਾ, ਕਿਸੇ ਗਰੁੱਪ ਦਾ ਜੋ ਸਮਾਜਿਕ ਸਥਿਤੀ ਦੇ ਵਿੱਚ ਪਰਿਵਰਤਨ ਆਉਂਦਾ, ਉਹਨੂੰ ਆਪਾਂ ਕਹਿੰਦੇ ਹਾਂ ਸਮਾਜਿਕ ਗਤੀਸ਼ੀਲਤਾ। ਓਕੇ, ਹਾਂਜੀ, ਦੇਖੋ ਸਮਾਜਿਕ ਗਤੀਸ਼ੀਲਤਾ, ਮਨੁੱਖ ਪਹਿਲਾਂ ਤਾਂ ਇੱਕ ਸਮਾਜਿਕ ਪ੍ਰਾਣੀ, ਉਹ ਸਮਾਜ ਦੇ ਵਿੱਚ ਰਹਿੰਦਾ, ਤਾਂ ਸਮਾਜ ਮਨੁੱਖ ਦੇ ਸੰਬੰਧਾਂ ਤੋਂ ਹੀ ਬਣਦਾ। ਸਮਾਜ ਦੇ ਵਿੱਚ ਹਰੇਕ ਵਿਅਕਤੀ ਦੀ ਆਪਣੀ ਇੱਕ ਸਮਾਜਿਕ ਸਥਿਤੀ ਹੁੰਦੀ ਹੈ। ਇਹ ਸਥਿਤੀ ਉਹਦੇ ਕੁਛ ਉਹ ਇਸ ਸਥਿਤੀ ਦੇ ਕੁਛ ਬੇਸ ਹੁੰਦੇ ਨੇ, ਮਤਲਬ ਕਿ ਜਾਤ ਦੇ ਆਧਾਰ 'ਤੇ, ਜਨਮ ਦੇ ਆਧਾਰ 'ਤੇ, ਠੀਕ ਹੈ, ਅਤੇ ਉਹਦੇ ਕਾਰੋਬਾਰ ਦੇ ਆਧਾਰ 'ਤੇ, ਅਤੇ ਉਹਦੇ ਕੰਮ ਦੇ ਕਿੱਤੇ ਦੇ ਆਧਾਰ 'ਤੇ, ਉਹਦੇ ਪੈਸੇ ਦੇ ਆਧਾਰ 'ਤੇ, ਇਹ ਸਾਰੀ ਚੀਜ਼ 'ਤੇ ਉਹਦਾ ਜਿਹੜੇ ਕਿ ਇੱਕ ਸਮਾਜ ਦੇ ਵਿੱਚ ਜਿਹੜਾ ਰੁਤਬਾ ਉਹ ਡਿਪੈਂਡ ਹੁੰਦਾ। ਤਾਂ ਇਹਦੇ ਵਿੱਚ ਕੀ ਕਿਹਾ ਗਿਆ ਵੀ ਜਦੋਂ ਜਦੋਂ ਇੱਕ ਵਿਅਕਤੀ, ਠੀਕ ਹੈ, ਸਮਾਜ ਦੇ ਵਿੱਚ ਕਿਸੇ ਇੱਕ ਮੈਂਬਰ ਦੁਆਰਾ ਆਪਣੀ ਸਮਾਜਿਕ ਸਥਿਤੀ ਦੇ ਵਿੱਚ ਪਰਿਵਰਤਨ ਆਉਣ ਆਪਾਂ ਕੀ ਕਹਾਂਗੇ? ਸਮਾਜਿਕ ਗਤੀਸ਼ੀਲਤਾ। ਜਦੋਂ ਇੱਕ ਸਮੂਹ ਦੇ ਮੈਂਬਰ ਆਪਣੇ ਸਮੂਹ ਦੀ ਮੈਂਬਰਸ਼ਿਪ ਛੱਡ ਕੇ ਦੂਜੇ ਸਮੂਹ ਦੇ ਵਿੱਚ ਸ਼ਾਮਲ ਹੋ ਜਾਣ, ਆਪਾਂ ਕੀ ਕਹਾਂਗੇ? ਸਮਾਜਿਕ ਗਤੀਸ਼ੀਲਤਾ। ਸਪੋਜ਼ ਪਹਿਲਾਂ ਕਿਸੇ ਦਾ ਮਤਲਬ ਕਿ ਕਾਰੋਬਾਰ ਠੀਕ ਠੀਕ ਸੀ, ਬਟ ਉਹਨੇ ਆਪਣਾ ਸਟੱਡੀ ਕਰਕੇ, ਉਹਨੇ ਜੋਬ ਲੱਗ ਕੇ ਆਪਣਾ ਕਾਰੋਬਾਰ ਬਹੁਤ ਵਧਾ ਲਿਆ, ਠੀਕ ਹੈ, ਤਾਂ ਉਹਦੇ ਸਮਾਜਿਕ ਸਥਿਤੀ ਦੇ ਵਿੱਚ ਚੇਂਜ ਆ ਗਈ, ਠੀਕ ਹੈ, ਉਹਦਾ ਰੁਤਬਾ, ਉਹਦਾ ਬੋਲਣ ਦਾ ਢੰਗ, ਉਹਦਾ ਰਹਿਣ ਸਹਿਣ ਦਾ ਢੰਗ ਸਭ ਕੁਛ ਚੇਂਜ ਹੋ ਜਾਂਦਾ। ਤਾਂ ਉਹ ਕੀ ਹੋ ਗਿਆ? ਉਹਦਾ ਸਮਾਜਿਕ ਪਰਿਵਰਤਨ ਹੋਇਆ, ਤਾਂ ਉਹਦੀ ਸਮਾਜਿਕ ਗਤੀਸ਼ੀਲਤਾ ਬੋਲਾਂਗੇ ਉਹਨੂੰ ਆਪਾਂ। ਅਤੇ ਕਿਸੇ ਪਰਸਨ ਦੇ ਹੋ ਸਕਦਾ ਹੈ ਨੈਗੇਟਿਵ ਵੀ ਚਲਾ ਜਾਂਦਾ, ਪਹਿਲਾਂ ਬਹੁਤ ਵਧੀਆ ਸੀ ਬਟ ਉਹਨੇ ਕੰਮ ਨਹੀਂ ਕੀਤਾ, ਠੀਕ ਹੈ, ਜਾਂ ਕੁਛ ਵੀ ਕੋਈ ਵੀ ਇੰਸੀਡੈਂਟ ਹੋਇਆ ਤਾਂ ਉਹਦੀ ਜਿਹੜੀ ਸਮਾਜਿਕ ਸਥਿਤੀ ਸੀ, ਜਿਹੜਾ ਉਹਦਾ ਸੋਸ਼ਲ ਸਟੇਟਸ ਸੀ, ਜੇ ਉਹ ਡਾਊਨ ਵੀ ਹੋ ਗਿਆ ਤਾਂ ਵੀ ਉਹ ਸਮਾਜਿਕ ਗਤੀਸ਼ੀਲਤਾ। ਓਕੇ, ਹਾਂਜੀ, ਹੁਣ ਆਪਾਂ ਪਰਿਭਾਸ਼ਾ ਕਰਦੇ ਹਾਂ। ਪਰਿਭਾਸ਼ਾ ਕੀ ਹੈ?
ਇੱਕ ਤਾਂ ਤੁਸੀਂ ਕਰੋ ਪਰਿਭਾਸ਼ਾ ਇਹਦੀ। ਹਾਂਜੀ, ਬੋਗਾਰਟਸ ਦੇ ਅਨੁਸਾਰ ਕੀ ਆ? ਸਮਾਜਿਕ ਪਦਵੀ ਦੇ ਵਿੱਚ ਕੋਈ ਵੀ ਪਰਿਵਰਤਨ, ਸਮਾਜਿਕ ਪਦਵੀ ਦੇ ਵਿੱਚ ਕੋਈ ਵੀ ਪਰਿਵਰਤਨ ਕੀ ਆ? ਸੋਸ਼ਲ ਪੋਜੀਸ਼ਨ ਦੇ ਵਿੱਚ ਜਦੋਂ ਕੋਈ ਵੀ ਚੇਂਜ ਆਉਂਦਾ, ਉਹਨੂੰ ਆਪਾਂ ਕਹਾਂਗੇ ਸਮਾਜਿਕ ਗਤੀਸ਼ੀਲਤਾ। ਅਤੇ ਇੱਕ ਫੀਚਰ ਦੇ ਅਨੁਸਾਰ ਸਮਾਜਿਕ ਗਤੀਸ਼ੀਲਤਾ ਵਿਅਕਤੀ, ਸਮੂਹ ਜਾਂ ਸ਼੍ਰੇਣੀ ਦੇ ਇੱਕ ਸਮਾਜਿਕ ਪਦ ਤੋਂ ਦੂਜੇ ਦੇ ਵਿੱਚ ਗਤੀ ਕਰਨ ਨੂੰ ਕਿਹਾ ਜਾਂਦਾ, ਠੀਕ ਹੈ। ਮਤਲਬ ਕਿ ਇੱਕ ਅਹੁਦੇ ਤੋਂ ਦੂਜੇ ਦੂਜੇ ਦੇ ਵਿੱਚ ਐਂਟਰ ਕਰ ਰਿਹਾ ਤਾਂ ਸਮਾਜਿਕ ਗਤੀਸ਼ੀਲਤਾ। ਜਿਵੇਂ ਇੱਕ ਇਹ ਵੀ ਇੱਕ ਐਗਜ਼ਾਮਪਲ ਲੈ ਸਕਦੇ ਹਾਂ ਕਿ ਜਦੋਂ ਬੱਚਾ ਘਰ ਦੇ ਵਿੱਚ ਹੁੰਦਾ, ਠੀਕ ਹੈ, ਉਸ ਤੋਂ ਬਾਅਦ ਫਿਰ ਉਹ ਆਪਣੇ ਮਿੱਤਰ ਗਰੁੱਪਾਂ ਦੇ ਵਿੱਚ ਪੈ ਜਾਂਦਾ ਜਾਂ ਆਪਣੇ ਜਿਹੜੇ ਕਿ ਸਕੂਲ ਦੇ ਵਿੱਚ ਚਲਾ ਜਾਂਦਾ, ਫਿਰ ਕਾਲਜ ਦੇ ਵਿੱਚ ਚਲਾ ਜਾਂਦਾ, ਤਾਂ ਉਹਦੀ ਜਿਹੜੇ ਇੱਕ ਉਹਦਾ ਸਟਾਈਲ ਸੀ, ਠੀਕ ਹੈ, ਉਹਦਾ ਰਹਿਣ ਸਹਿਣ ਦਾ, ਉਵੇਂ ਹੀ ਜਿਵੇਂ ਜਿਵੇਂ ਉਹਦਾ ਘੇਰਾ ਵੱਧਦਾ ਜਾਂਦਾ, ਉਵੇਂ ਉਵੇਂ ਚੇਂਜ ਹੁੰਦਾ ਜਾਂਦਾ, ਠੀਕ ਹੈ। ਪਹਿਲਾਂ ਸਕੂਲ ਦੇ ਵਿੱਚ ਹੋਰ ਸੀ, ਕਾਲਜ ਦੇ ਵਿੱਚ ਹੋਰ ਹੋ ਗਿਆ, ਜਦੋਂ ਜੋਬ 'ਤੇ ਲੱਗ ਗਿਆ ਫਿਰ ਹੋਰ ਹੋ ਗਿਆ। ਉਹ ਸਾਰੇ ਹੀ ਉਹਦੀ ਜ਼ਿੰਦਗੀ ਦੇ ਵਿੱਚ ਜਿਹੜਾ ਚੇਂਜ ਹੋ ਗਿਆ, ਉਹ ਕੀ ਆ? ਸਮਾਜਿਕ ਗਤੀਸ਼ੀਲਤਾ। ਬਾਕੀ ਤੁਸੀਂ ਹੁਣ ਇੱਕ ਇਹ ਵੀ ਐਗਜ਼ਾਮਪਲ ਆ ਸਕਦੇ ਕਿ ਇਹ ਜਿਹੜਾ ਸਮਾਜ ਦੇ ਵਿੱਚ ਲਗਾਤਾਰ ਅੱਗੇ ਆਪਾਂ ਵਿਸ਼ੇਸ਼ਤਾਵਾਂ 'ਚ ਕਰਦੇ ਹਾਂ। ਚਲੋ ਹਾਂਜੀ, ਨੈਕਸਟ ਆ ਗਏ ਇਹਦੇ ਵਿਸ਼ੇਸ਼ਤਾਵਾਂ। ਵਿਸ਼ੇਸ਼ਤਾਵਾਂ ਨੂੰ ਲੱਛਣ ਵੀ ਕਿਹਾ ਜਾਂਦਾ। ਪਹਿਲਾ ਕੀ ਆ? ਸਮਾਜਿਕ ਗਤੀਸ਼ੀਲਤਾ ਇੱਕ ਸਰਵ ਵਿਆਪਕ ਪ੍ਰਕਿਰਿਆ। ਹਾਂਜੀ, ਸਮਾਜਿਕ ਗਤੀਸ਼ੀਲਤਾ ਇੱਕ ਸਰਵ ਵਿਆਪਕ ਹੈ, ਹਰ ਇੱਕ ਸਮਾਜ ਦੇ ਵਿੱਚ ਹੁੰਦਾ, ਜਿਵੇਂ ਮਰਜ਼ੀ ਦਾ ਸਮਾਜ ਆ, ਹਰ ਇੱਕ ਦੇ ਵਿੱਚ ਸਮਾਜਿਕ ਗਤੀਸ਼ੀਲਤਾ ਹੁੰਦੀ ਹੈ। ਜਿਵੇਂ ਆਪਾਂ ਇਹ 'ਚ ਐਗਜ਼ਾਮਪਲ ਕਰ ਸਕਦੇ ਕਿ ਪਹਿਲਾਂ ਮਨੁੱਖ ਆਦਿ ਮਾਨਵ, ਠੀਕ ਹੈ, ਆਦਿ ਮਾਨਵ ਤੋਂ ਬਾਅਦ ਮਨੁੱਖ ਨੇ ਅੱਗ ਦੀ ਖੋਜ ਕਰਨੀ ਸ਼ੁਰੂ ਕਰਤੀ। ਪਹਿਲਾਂ ਉਹ ਕੱਚਾ ਮਾਸ ਖਾ ਰਿਹਾ ਸੀ, ਫਿਰ ਉਹਨੇ ਪਕਾ ਕੇ ਖਾਣਾ ਖਾਣਾ ਸ਼ੁਰੂ ਕਰਤਾ, ਪਹੀਏ ਦੀ ਖੋਜ ਸ਼ੁਰੂ ਹੋ ਗਈ। ਹੌਲੀ ਹੌਲੀ ਉਹਦੀ ਲਾਈਫ ਆ ਜਿਹੜੀ ਕਿ ਚੇਂਜ ਹੋ ਗਈ। ਹੁਣ ਜੇ ਆਪਾਂ ਜੋ ਜੋ ਆਪਣੀ ਅੱਜ ਸਮਾਜ ਦੇ ਵਿੱਚ ਰਸਮਾਂ ਰਿਵਾਜਾਂ ਬਹੁਤ ਘੱਟ ਗਏ, ਪਹਿਲਾਂ ਆਪਣੇ ਬਜ਼ੁਰਗ ਸੀ, ਉਹ ਬਹੁਤ ਜ਼ਿਆਦਾ ਰਸਮਾਂ ਰਿਵਾਜਾਂ ਕਰਦੇ ਸੀ। ਮਤਲਬ ਕਿ ਹੌਲੀ ਹੌਲੀ ਮਨੁੱਖ ਆ ਜਿਹੜਾ ਕਿ ਅੱਗੇ ਅੱਗੇ ਪ੍ਰੋਗਰੈਸ ਕਰ ਰਿਹਾ। ਜੋ ਮਨੁੱਖ ਅੱਗੇ ਮਨੁੱਖ ਜਾਤੀ ਪ੍ਰੋਗਰੈਸ ਕਰ ਰਹੀ ਹੈ, ਇਹ ਵੀ ਇੱਕ ਕੀ ਹੈ? ਸਮਾਜਿਕ ਗਤੀਸ਼ੀਲਤਾ। ਸਮਾਜਿਕ ਗਤੀਸ਼ੀਲਤਾ। ਕੋਈ ਪਰਿਵਾਰ ਆ, ਬਹੁਤ ਜ਼ਿਆਦਾ ਪਹਿਲਾਂ ਰੀਤੀ ਰਿਵਾਜਾਂ ਦੇ ਵਿੱਚ ਸੀ, ਬਟ ਅੱਜ ਨਹੀਂ ਹੈ, ਉਹ ਆਪਾਂ ਕਹਿ ਦਿੰਦੇ ਵੀ ਉਹ ਤਾਂ ਫਲਾਣਾ ਤਾਂ ਮੋਡਰਨ ਪਰਿਵਾਰ ਆ। ਮੋਡਰਨ ਮਤਲਬ ਕਿ ਉਹਨਾਂ ਨੇ ਜਿਹੜੇ ਪਹਿਲਾਂ ਰੀਤੀ ਰਿਵਾਜ ਸੀ, ਜੋ ਪਰੰਪਰਾਵਾਂ ਸੀ, ਉਹਨਾਂ ਨੂੰ ਛੱਡ ਕੇ ਇੱਕ ਆਜ਼ਾਦ ਸਥਿਤੀ ਦੇ ਵਿੱਚ ਵਿਚਰਨਾ ਸ਼ੁਰੂ ਕਰ ਰਹੇ ਨੇ, ਤਾਂ ਉਹ ਕੀ ਹੈ? ਸਮਾਜਿਕ ਗਤੀਸ਼ੀਲਤਾ। ਮਤਲਬ ਕਿ ਸਮਾਜ ਜਦੋਂ ਜਿਵੇਂ ਮਰਜ਼ੀ ਦਾ, ਉਹਦੇ ਵਿੱਚ ਹਰ ਇੱਕ ਸਮਾਜ ਦੇ ਵਿੱਚ ਇਹ ਸੰਭਵ ਆ। ਹਾਂ, ਹੋ ਸਕਦਾ ਕਿਤੇ ਇਹ ਜ਼ਿਆਦਾ ਸਥਿਤੀ ਦੇ ਵਿੱਚ ਜਲਦੀ ਆ ਜਾਵੇ, ਹੋ ਸਕਦਾ ਕਿਸੇ ਏਰੀਏ ਦੇ ਵਿੱਚ ਹੌਲੀ ਹੌਲੀ ਆਵੇ, ਠੀਕ ਹੈ, ਬਟ ਚੇਂਜ ਜ਼ਰੂਰ ਹੁੰਦਾ। ਹਰ ਇੱਕ ਦੇ ਵਿੱਚ ਆਪਾਂ ਨੂੰ ਚੇਂਜ ਜ਼ਰੂਰ ਮਿਲੂਗਾ। ਸਾਨੂੰ ਕੋਈ ਵੀ ਸਮਾਜ ਇੱਥੋਂ ਇਹੋ ਜਿਹਾ ਨਹੀਂ ਹੋਊਗਾ ਜਿੱਥੇ ਕੋਈ ਵੀ ਪਰਿਵਰਤਨ ਨਾ ਹੋਵੇ। ਹਰ ਇੱਕ ਤਰੀਕੇ ਦੇ ਸਮਾਜ ਦੇ ਵਿੱਚ ਪਰਿਵਰਤਨ ਆਉਂਦਾ। ਉਸ ਤੋਂ ਬਾਅਦ ਗਤੀਸ਼ੀਲਤਾ ਦੀਆਂ ਸੀਮਾਵਾਂ ਹੁੰਦੀਆਂ ਨੇ। ਹਾਂਜੀ, ਗਤੀਸ਼ੀਲਤਾ ਦੇ ਕੁਛ ਲਿਮੀਟੇਸ਼ਨਸ ਹੁੰਦੀਆਂ ਨੇ, ਇੱਕ ਲਿਮਿਟ ਹੁੰਦੀ ਹੈ ਇਹਨਾਂ ਦੀ। ਗਤੀਸ਼ੀਲਤਾ ਦੇ ਆਪਣੇ ਸੀਮਾਵਾਂ ਹੁੰਦੀਆਂ ਨੇ, ਕਦੇ ਵੀ ਅਸੀਮਤ ਰੂਪ ਦੇ ਨਾਲ ਤਾਂ ਨਾ ਤਾਂ ਅੱਗੇ ਜਾਂਦੇ ਨੇ ਅਤੇ ਨਾ ਹੀ ਪਿੱਛੇ ਵੱਧਦੇ ਨੇ। ਮਤਲਬ ਕਿ ਉਹਤੇ ਕੁਛ ਨਾ ਕੁਛ ਸੀਮਾ ਫਿਕਸ ਹੁੰਦੀ ਹੈ। ਜਿਵੇਂ ਮੰਨ ਲਓ ਕੋਈ ਬੱਚਾ, ਠੀਕ ਹੈ, ਪਰਿਵਾਰ ਦੇ ਵਿੱਚ ਕੋਈ ਪਰਸਨ ਆ, ਉਹ ਪੜ੍ਹ ਲਿਖ ਗਿਆ, ਉਹ ਸੈਪਰੇਟ ਰਹਿਣ ਵੀ ਲੱਗ ਗਿਆ, ਬਟ ਫਿਰ ਵੀ ਉਹਦੇ 'ਤੇ ਆਪਣੇ ਪਰਿਵਾਰ ਦਾ ਇੱਕ ਪ੍ਰੈਸ਼ਰ ਹੈ, ਠੀਕ ਹੈ, ਜਾਂ ਆਪਾਂ ਕਹਿ ਸਕਦੇ ਜਾਂ ਪਰਿਵਾਰ ਦਾ ਪਿਆਰ ਹੈ ਕਿ ਉਹਨੂੰ ਫਿਰ ਵੀ ਆਪਣੇ ਪਰਿਵਾਰ ਦੇ ਨਾਲ ਲਗਾਏ, ਉਹ ਆਪਣੇ ਸਾਰੇ ਜੋ ਵੀ ਉਹਦੇ ਡਿਊਟੀਜ਼ ਨੇ, ਹੈ ਨਾ, ਫਰਜ਼ ਨੇ ਉਹਨਾਂ ਨੂੰ ਕੰਪਲੀਟ ਕਰ ਰਹੇ ਆ। ਤਾਂ ਮਤਲਬ ਕਿ ਹਰ ਇੱਕ ਬੇਸ਼ੱਕ ਆਪਣੀ ਜ਼ਿੰਦਗੀ ਦੇ ਵਿੱਚ ਅੱਗੇ ਅੱਗੇ ਵੱਧ ਰਿਹਾ, ਬਟ ਫਿਰ ਵੀ ਉਹਦੀ ਇੱਕ ਸੀਮਾ, ਇੱਕ ਲਿਮਿਟ ਹੈ, ਉਸ ਤੋਂ ਬਾਹਰ ਨਹੀਂ ਉਹ ਜਾ ਸਕਦਾ, ਠੀਕ ਹੈ। ਦੇਖੋ ਜੀ, ਪਰਿਵਰਤਨ ਗਤੀਸ਼ੀਲਤਾ ਵਿਅਕਤੀ ਦੀ ਇੱਛਾ ਉੱਪਰ ਨਹੀਂ ਬਲਕਿ ਉਸਦੀ ਸਥਿਤੀਆਂ 'ਤੇ ਡਿਪੈਂਡ ਕਰਦੀ ਹੈ। ਹੁਣ ਮਤਲਬ ਕਿ ਕੋਈ ਵੀ ਜਿਹੜੇ ਆਪਾਂ ਜਿਵੇਂ ਕੋਈ ਵੀ ਪਰਸਨ ਆ, ਉਹਨਾਂ ਦੇ ਇਹ ਆਪਾਂ ਹਰ ਕੋਈ ਫੈਸਲਾ ਆਪਾਂ ਆਪਣੇ ਪਰਿਵਾਰ ਦੇ ਸਹਿਮਤੀ ਦੇ ਨਾਲ ਲੈ ਰਹੇ ਹਾਂ ਜਾਂ ਪਰਿਵਾਰ ਦੇ ਅਕੋਰਡਿੰਗ ਲੈ ਰਹੇ ਹਾਂ। ਮਤਲਬ ਕਿ ਉਹ ਕੀ ਆ, ਇੱਕ ਆਪਣੀ ਇੱਕ ਲਿਮਿਟ ਬਣੀ ਹੋਈ ਹੈ ਕਿ ਆਪਾਂ ਨੇ ਇਸ ਤੋਂ ਅੱਗੇ ਨਹੀਂ ਜਾਣਾ, ਆਪਣੀ ਇੱਕ ਕ੍ਰੋਸਿੰਗ ਪੁਆਇੰਟ ਹੈ, ਠੀਕ ਹੈ। ਅੱਗੇ ਹੈਗਾ ਗਤੀਸ਼ੀਲਤਾ ਦੀ ਮਾਤਰਾ ਵਿੱਚ ਫਰਕ। ਇਹ ਕੀ ਆ ਵੀ ਗਤੀਸ਼ੀਲਤਾ ਆਪਾਂ ਨੇ ਜਿਵੇਂ ਪਹਿਲਾਂ ਪੁਆਇੰਟ ਕੀਤਾ ਕਿ ਗਤੀਸ਼ੀਲਤਾ ਸਰਵ ਵਿਆਪਕ ਆ, ਹਰ ਇੱਕ ਸਮਾਜ ਦੇ ਵਿੱਚ ਸੰਭਵ ਆ, ਬਟ ਕਿਸੇ ਸਮਾਜ ਦੇ ਵਿੱਚ ਇਹ ਬਹੁਤ ਥੋੜ੍ਹੀ ਮਾਤਰਾ ਦੇ ਵਿੱਚ ਆ, ਕਿਤੇ ਬਹੁਤ ਜ਼ਿਆਦਾ ਮਾਤਰਾ ਦੇ ਵਿੱਚ ਆ। ਕਿਤੇ ਆਪਾਂ ਕਹਿ ਸਕਦੇ, ਜਿਵੇਂ ਆਪਾਂ ਕਹਿ ਦਿੰਦੇ ਕਿ ਇਹ ਆਹ ਵਾਲਾ ਏਰੀਆ ਤਾਂ ਬਹੁਤ ਜ਼ਿਆਦਾ ਮਾਡਰਨ ਹੈ, ਇਹ ਤਾਂ ਬਹੁਤ ਜਲਦੀ ਤਰੱਕੀ ਦੇ ਵਿੱਚ ਜਾ ਰਿਹਾ, ਉੱਧਰ ਵਾਲਾ ਏਰੀਆ ਐਵੇਂ ਆ, ਉਹ ਹੌਲੀ ਹੌਲੀ ਪ੍ਰੋਗਰੈਸ ਕਰ ਰਹੇ ਆ, ਹੈ ਨਾ। ਤਾਂ ਉਹ ਵੀ ਕੀ ਆ, ਮਤਲਬ ਕਿ ਕਿਸੇ ਸਮਾਜ ਦੇ ਵਿੱਚ ਜਿਹੜਾ ਪਰਿਵਰਤਨ ਆ ਬਹੁਤ ਤੇਜ਼ੀ ਦੇ ਨਾਲ ਆਉਂਦਾ, ਕਿਸੇ ਸਮਾਜ ਦੇ ਵਿੱਚ ਜਿਹੜੇ ਕਿ ਪਰਿਵਰਤਨ ਹੌਲੀ ਹੌਲੀ ਆਉਂਦਾ। ਬਟ ਇਹ ਨਹੀਂ ਆਪਾਂ ਕਹਿ ਸਕਦੇ ਕਿ ਪਰਿਵਰਤਨ ਆਉਂਦਾ ਹੀ ਨਹੀਂ, ਫਰਕ ਆਉਂਦਾ ਹੀ ਨਹੀਂ। ਫਰਕ ਹੈ, ਬਟ ਕਿਸੇ ਦੇ ਵਿੱਚ ਬਹੁਤ ਜਲਦੀ, ਕਿਸੇ ਦੇ ਵਿੱਚ ਬਹੁਤ ਹੌਲੀ ਹੌਲੀ। ਤਾਂ ਇਹਦੀ ਆਪਾਂ ਕਹਿ ਸਕਦੇ ਕਿ ਵੀ ਗਤੀਸ਼ੀਲਤਾ ਦੀ ਮਾਤਰਾ ਦੇ ਵਿੱਚ ਫਰਕ ਹੈ। ਇਹਨਾਂ ਵਿੱਚ ਤੁਸੀਂ ਐਗਜ਼ਾਮਪਲਸ ਵੀ, ਉਦਾਹਰਨਾਂ ਵੀ ਦੇ ਸਕਦੇ ਹੋ। ਅੱਗੇ ਹੈ ਸਮਾਜਿਕ ਗਤੀਸ਼ੀਲਤਾ ਦੋਹਾਂ ਦਿਸ਼ਾਵਾਂ ਦੇ ਵਿੱਚ ਹੁੰਦੀ ਹੈ। ਹਾਂਜੀ, ਜਿਵੇਂ ਮੈਂ ਤੁਹਾਨੂੰ ਸਟਾਰਟਿੰਗ ਦੇ ਵਿੱਚ ਇਹ ਦੱਸਿਆ ਕਿ ਗਤੀਸ਼ੀਲਤਾ ਜਿਹੜਾ ਪਰਿਵਰਤਨ ਆ, ਇਹ ਨੈਗੇਟਿਵ ਵੀ ਹੋ ਸਕਦਾ, ਪੋਜ਼ੀਟਿਵ ਵੀ ਹੋ ਸਕਦਾ। ਪੋਜ਼ੀਟਿਵ ਮਤਲਬ ਕਿ ਜਦੋਂ ਪਹਿਲਾਂ ਸਥਿਤੀ ਨੋਰਮਲ ਸੀ, ਬਟ ਉਹਨਾਂ ਨੇ ਅੱਗੇ ਬਹੁਤ ਜ਼ਿਆਦਾ, ਪਹਿਲਾਂ ਸਥਿਤੀ ਨੋਰਮਲ ਸੀ ਬਟ ਬਾਅਦ ਦੇ ਵਿੱਚ ਉਹਨਾਂ ਨੇ ਆਪਣਾ ਜਿਹੜਾ ਸਟੇਟਸ ਸੀ ਉਹ ਬਹੁਤ ਜ਼ਿਆਦਾ ਹਾਈ ਕਰ ਲਿਆ, ਠੀਕ ਹੈ, ਤਾਂ ਉਹ ਕੀ ਉਹ ਪੋਜ਼ੀਟਿਵ ਦੇ ਵਿੱਚ ਜਾ ਰਹੇ ਆ। ਮੰਨ ਲਓ ਕੋਈ ਵਿਅਕਤੀ ਜਿਹੜੇ ਕਿ ਆਪਣਾ ਮਿਹਨਤ ਮਜ਼ਦੂਰੀ ਕਰਕੇ ਆਪਣਾ ਬਹੁਤ ਤਰੱਕੀ ਕਰ ਗਿਆ ਜ਼ਿੰਦਗੀ ਦੇ ਵਿੱਚ, ਤਾਂ ਉਹ ਪੋਜ਼ੀਟਿਵ ਹੈ। ਅਤੇ ਕਈ ਹੋ ਸਕਦਾ ਕਿ ਉਹਨੇ ਮਿਹਨਤ ਨਾ ਕੀਤੀ ਹੋਵੇ, ਜੋ ਪਹਿਲਾਂ ਸਥਿਤੀ ਦੇ ਵਿੱਚ ਸੀ ਉਸ ਤੋਂ ਵੀ ਡਾਊਨ ਚਲਾ ਗਿਆ, ਉਹ ਕੀ ਹੈ? ਨੈਗੇਟਿਵ, ਠੀਕ ਹੈ। ਮਤਲਬ ਕਿ ਪੋਜ਼ੀਟਿਵ ਵੀ ਹੋ ਸਕਦੀ ਹੈ, ਨੈਗੇਟਿਵ ਹੋ ਸਕਦੀ ਹੈ। ਜਾਂ ਕਿਸੇ ਨੂੰ ਵਪਾਰ ਦੇ ਵਿੱਚ ਘਾਟਾ ਹੋ ਗਿਆ ਤਾਂ ਉਹਦੀ ਪਹਿਲਾਂ ਸਥਿਤੀ ਸੀ ਜਿਹੜੀ ਕਿ ਹੋਰ ਜ਼ਿਆਦਾ ਕਮਜ਼ੋਰ ਹੋ ਜੂਗੀ। ਤਾਂ ਇਹ ਚੀਜ਼ ਹੈ, ਦੋਨੇ ਦਿਸ਼ਾਵਾਂ ਦੇ ਵਿੱਚ ਹੁੰਦਾ, ਪੋਜ਼ੀਟਿਵ ਅਤੇ ਨੈਗੇਟਿਵ। ਅੱਗੇ ਹੈ ਫਿਫਥ, ਗਤੀਸ਼ੀਲਤਾ ਦੀ ਦਰ ਸਮਾਜਿਕ ਵਿਵਸਥਾ 'ਤੇ ਡਿਪੈਂਡ ਕਰਦੀ ਹੈ। ਹਾਂਜੀ, ਜਿਹੜੀ ਗਤੀਸ਼ੀਲਤਾ ਆਮ ਤੌਰ 'ਤੇ ਸਮਾਜਿਕ ਸੋਸ਼ਲ ਸਿਸਟਮ 'ਤੇ ਡਿਪੈਂਡ ਕਰਦੀ ਹੈ। ਕਿਸੇ ਦੇ ਵਿੱਚ ਵਿਵਸਥਾ ਬਹੁਤ ਜ਼ਿਆਦਾ ਹੁੰਦੀ ਹੈ, ਮਤਲਬ ਕਿ ਜੋ ਵੀ ਹੈ, ਮੰਨ ਲਓ ਜਿਵੇਂ ਆਪਾਂ ਕਹਿ ਦਿੰਦੇ ਕਿ ਇੱਧਰ ਵਾਲੇ ਏਰੀਏ ਦੇ ਵਿੱਚ ਜੋਬ ਨਹੀਂ ਮਿਲਦੀਆਂ ਜਾਂ ਕਿਤੇ ਹੋਰ ਆਪਾਂ ਨੂੰ ਜੋਬ ਜ਼ਿਆਦਾ ਮਿਲਦੀ ਆ, ਤਾਂ ਉੱਥੋਂ ਜਿੱਥੇ ਜ਼ਿਆਦਾ ਜ਼ਿਆਦਾ ਜੋਬਸ ਹੋਣਗੀਆਂ ਤਾਂ ਪਤਾ ਹੀ ਹੈ, ਤਾਂ ਕੁਦਰਤੀ ਹੋਊਗਾ ਫਿਰ ਵੀ ਕਿ ਹਰ ਕੋਈ ਜੋਬ ਕਰਕੇ ਆਪਣੇ ਜਿਹੜੇ ਕਿ ਸਟੇਟਸ ਆ ਉਹਨੂੰ ਇਨਕਰੀਜ਼ ਕਰੂਗਾ, ਹੈ ਨਾ। ਤਾਂ ਜਿੱਥੇ ਨਹੀਂ ਹੈਗੀਆਂ ਤਾਂ ਜੋ ਸਟੇਟਸ ਆ ਉਹਦੇ ਵਿੱਚ ਹੀ ਰਹੂਗਾ, ਉਹਦੇ ਵਿੱਚ ਹੀ ਉਹਨੂੰ ਸੈਟਿਸਫਾਈ ਰਹਿਣਾ ਪੈਣਾ। ਮਤਲਬ ਕਿ ਜਿਹੜੇ ਸਮਾਜ ਦੇ ਵਿੱਚ ਆ, ਹਾਂ, ਹੋ ਸਕਦਾ ਕਿਤੇ ਬਹੁਤ ਜ਼ਿਆਦਾ ਵਪਾਰ ਇਨਕਰੀਜ਼ ਹੁੰਦਾ ਹੋਵੇ ਤਾਂ ਸਾਰੇ ਲੋਕ ਮਤਲਬ ਕਿ ਉਸ ਚੀਜ਼ ਦੇ ਵਿੱਚ ਜਾਣਗੇ। ਜਿੱਥੇ ਕੋਈ ਚੀਜ਼ ਜਾਂ ਆਪਾਂ ਕਹਿ ਸਕਦੇ ਵੀ ਫੈਸਿਲਿਟੀਜ਼ 'ਤੇ ਚੀਜ਼ ਡਿਪੈਂਡ ਕਰਦੀ ਹੈ। ਜਿੱਥੇ ਜ਼ਿਆਦਾ ਫੈਸਿਲਿਟੀਜ਼ ਹੋਣਗੀਆਂ, ਮਨੁੱਖ ਜ਼ਿਆਦਾ ਤਰੱਕੀ ਕਰੂਗਾ। ਅਗਰ ਫੈਸਿਲਿਟੀਜ਼ ਹੀ ਨਹੀਂ ਹੈ ਤਾਂ ਫਿਰ ਤਰੱਕੀ ਕਿੱਦਾਂ ਹੋ ਸਕਦੀ ਹੈ? ਮਤਲਬ ਕਿ ਸਮਾਜਿਕ ਵਿਵਸਥਾ 'ਤੇ, ਸੋਸ਼ਲ ਸਿਸਟਮ 'ਤੇ ਡਿਪੈਂਡ ਕਰਦੀ ਹੈ ਗਤੀਸ਼ੀਲਤਾ, ਡਿਪੈਂਡ ਕਰਦਾ ਜਿਹੜੇ ਕਿ ਉਹਦੇ ਸਮਾਜਿਕ ਸਥਿਤੀ ਦੇ ਵਿੱਚ ਪਰਿਵਰਤਨ ਆਉਣਾ, ਠੀਕ ਹੈ। ਅੱਗੇ ਹੈਗਾ, ਸਮਾਜਿਕ ਗਤੀਸ਼ੀਲਤਾ ਦੋਹਾਂ ਦਿਸ਼ਾਵਾਂ ਦੇ ਵਿੱਚ, ਉੱਪਰ ਜਾਂ ਹੇਠਾਂ ਦੀ ਦਿਸ਼ਾ ਦੇ ਵਿੱਚ ਹੁੰਦੀ ਹੈ, ਤਾਂ ਪਰ ਉਹਦੀ ਮਾਤਰਾ ਦੇ ਵਿੱਚ ਫਰਕ ਹੁੰਦਾ। ਆਪਾਂ ਕਹਿ ਸਕਦੇ ਹਾਂ ਕਿ ਅਗਲਾ ਪੁਆਇੰਟ ਤੁਸੀਂ ਬਣਾ ਸਕਦੇ ਹੋ ਕਿ ਹਰੇਕ ਸਮਾਜ ਦੇ ਵਿੱਚ ਵੱਖ-ਵੱਖ ਮਤਲਬ ਕਿ ਗਤੀਸ਼ੀਲਤਾ ਹੁੰਦੀ ਹੈ, ਬਟ ਹਰ ਇੱਕ ਦੇ ਵਿੱਚ ਅਲੱਗ-ਅਲੱਗ ਹੁੰਦੀ, ਕਿਤੇ ਜ਼ਿਆਦਾ ਹੁੰਦਾ, ਕਿਤੇ ਘੱਟ ਹੁੰਦੇ ਆ, ਠੀਕ ਹੈ। ਅਤੇ ਨੀਵੇਂ ਪੱਧਰ 'ਤੇ ਉੱਚੇ ਪੱਧਰ ਤੱਕ ਆਮ ਤੌਰ 'ਤੇ ਗਤੀਸ਼ੀਲਤਾ ਹੁੰਦੀ ਹੈ ਅਤੇ ਆਮ ਤੌਰ 'ਤੇ ਗਤੀਸ਼ੀਲਤਾ ਉੱਚ ਸਿੱਖਿਆ ਅਤੇ ਤਕਨੀਕੀ ਸਿੱਖਿਆ 'ਤੇ ਡਿਪੈਂਡ ਕਰਦੀ ਹੈ। ਅੱਗੇ ਤੁਸੀਂ ਕਹਿ ਸਕਦੇ ਹੋ ਕਿ ਸਿੱਖਿਆ 'ਤੇ ਡਿਪੈਂਡ ਕਰਦੀ ਹੈ। ਹਾਂਜੀ, ਅਗਰ ਕਿਸੇ ਨੇ ਹਾਇਰ ਐਜੂਕੇਸ਼ਨ ਕੀਤੀ ਹੋਈ ਹੈ ਜਾਂ ਬਹੁਤ ਜ਼ਿਆਦਾ ਟੈਕਨੀਕਲ ਕੀਤਾ ਹੋਇਆ ਹੈ ਨਾ, ਟੈਕਨੀਕਲ ਸਟੱਡੀ ਕੀਤੀ ਹੋਈ ਹੈ, ਤਾਂ ਉਹ ਪਤਾ ਹੀ ਹੈ ਵੀ ਉਹਦੇ ਨਾਲ ਜਿਹੜੇ ਕਿ ਉਹਦਾ ਜਿਹੜਾ ਸੋਸ਼ਲ ਸਟੇਟਸ ਆ, ਉਹ ਇਨਕਰੀਜ਼ ਹੋਊਗਾ। ਮਤਲਬ ਕਿ ਇਹ ਚੀਜ਼ ਇਸ 'ਤੇ ਵੀ ਡਿਪੈਂਡ ਕਰਦੇ। ਉਹੀ ਪੁਆਇੰਟ ਆ ਗਿਆ ਕਿ ਫੈਸਿਲਿਟੀਜ਼ 'ਤੇ ਚੀਜ਼ ਡਿਪੈਂਡ ਹੁੰਦੀ ਹੈ। ਹਾਂਜੀ, ਇਹਨਾਂ ਤੋਂ ਬਾਅਦ ਅੱਗੇ ਆਪਾਂ ਕਰਾਂਗੇ ਐਂਡ ਤੁਸੀਂ ਸਿੱਟਾ ਕੱਢਣਾ, ਠੀਕ ਹੈ। ਸਮਾਜਿਕ ਗਤੀਸ਼ੀਲਤਾ ਦੇ ਕਾਰਕ, ਕਾਰਕ ਕਿਹੜੇ ਕਿਹੜੇ ਨੇ, ਫੈਕਟਰਸ ਕਿਹੜੇ ਕਿਹੜੇ ਨੇ? ਹਾਂਜੀ, ਫੈਕਟਰ ਹੈਗੇ ਨੇ, ਸਭ ਤੋਂ ਪਹਿਲਾ ਫੈਕਟਰ ਆ ਜਾਊਗਾ ਪ੍ਰੇਰਨਾ, ਮੋਟੀਵੇਸ਼ਨ। ਹਰੇਕ ਵਿਅਕਤੀ ਦੀ ਇਹ ਇੱਛਾ ਹੁੰਦੀ ਹੈ ਕਿ ਉਹ ਆਪਣੇ ਰਹਿਣ ਸਹਿਣ ਦੇ ਪੱਧਰ ਦੇ ਨਾਲ ਨਾਲ ਆਪਣੀ ਸਮਾਜਿਕ ਸਥਿਤੀ ਵਿੱਚ ਵੀ ਸੁਧਾਰ ਕਰੇ। ਬਟ ਇਹ ਮੁਮਕਿਨ ਤਾਂ ਹੀ ਹੈ ਜਦੋਂ ਕੋਈ ਜਾਂ ਤਾਂ ਕੋਈ ਮਿਹਨਤ ਕਰ ਰਹੇ ਆ, ਉਹਨੂੰ ਆਪਾਂ ਹੋਰ ਮੋਟੀਵੇਟ ਕਰਾਂਗੇ, ਹੈ ਨਾ। ਪਰਿਵਾਰ ਦੇ ਵਿੱਚੋਂ ਕੋਈ ਮਿਹਨਤ ਕਰ ਰਿਹਾ, ਉਹਨੂੰ ਆਪਾਂ ਮੋਟੀਵੇਟ ਕਰਾਂਗੇ ਕਿ ਹਾਂ, ਇਸ ਚੀਜ਼ ਦੇ ਨਾਲ, ਤੇਰੀ ਇਸ ਮਿਹਨਤ ਦੇ ਨਾਲ ਤੈਨੂੰ ਇਹ ਫਲ ਪ੍ਰਾਪਤ ਹੋਇਆ, ਤੂੰ ਅੱਗੇ ਹੋਰ ਹੋਰ ਅੱਗੇ ਤਰੱਕੀ ਕਰ। ਉਹਨੂੰ ਆਪਾਂ ਮੋਟੀਵੇਟ ਕਰਾਂਗੇ ਤਾਂ ਅੱਗੇ ਜ਼ਿੰਦਗੀ ਦੇ ਵਿੱਚ ਉਹਦੇ ਬਹੁਤ ਸਾਰੇ ਚੇਂਜਸ ਆਉਣਗੇ, ਹੈ ਨਾ। ਅਤੇ ਕਈ ਵਾਰ ਜਿਹੜੀ ਪ੍ਰੇਰਨਾ ਵੀ ਦੋ ਤਰੀਕੇ ਦੀ ਹੁੰਦੀ, ਇੱਕ ਬਾਹਰੀ ਅਤੇ ਇੱਕ ਅੰਦਰੂਨੀ, ਹੈ ਨਾ। ਬਾਹਰੀ ਮਤਲਬ ਕਿ ਜਦੋਂ ਕੋਈ ਦੂਜਾ ਪਰਸਨ ਕਿਸੇ ਨੂੰ ਮੋਟੀਵੇਟ ਕਰ ਰਿਹਾ, ਅੰਦਰੂਨੀ ਹੁੰਦਾ ਜਦੋਂ ਖੁਦ ਖੁਦ ਕੋਈ ਵੀ ਮੋਟੀਵੇਟ ਆਪਣੇ ਆਪ ਨੂੰ ਸੈਲਫ ਮੋਟੀਵੇਟ ਹੋ ਰਿਹਾ, ਉਹਨੂੰ ਲੱਗਦਾ ਕਿ ਹਾਂ, ਮੈਂ ਇਹ ਮਿਹਨਤ ਕੀਤੀ ਤਾਂ ਮੈਨੂੰ ਇਹ ਚੀਜ਼ ਅਚੀਵ ਹੋਈ ਹੈ, ਤਾਂ ਮੈਂ ਜੇ ਹੋਰ ਮਿਹਨਤ ਕਰੂੰਗਾ ਤਾਂ ਮੈਨੂੰ ਅੱਗੇ ਹੋਰ ਜ਼ਿਆਦਾ ਤਰੱਕੀ ਮਿਲੂਗੀ। ਮਤਲਬ ਕਿ ਪ੍ਰੇਰਨਾ ਵੀ ਇੱਕ ਕਾਰਨ ਬਣਦੀ ਹੈ, ਇੱਕ ਫੈਕਟਰ ਹੈ ਜਿਹੜਾ ਕਿ ਸਮਾਜਿਕ ਸਥਿਤੀ ਵਿੱਚ ਪਰਿਵਰਤਨ ਲਿਆਉਣ ਦੇ ਲਈ ਜ਼ਿੰਮੇਵਾਰ ਕਾਰਨ ਬਣਦਾ, ਠੀਕ ਹੈ। ਅੱਗੇ ਹੈਗਾ ਸਿੱਖਿਆ। ਹਾਂਜੀ, ਸਿੱਖਿਆ ਤਾਂ ਹੈ ਹੀ ਹੈ। ਸਿੱਖਿਆ ਵਿਅਕਤੀ ਨੂੰ ਵਿੱਦਿਆ ਦੇਣ ਦੇ ਨਾਲ ਨਾਲ ਉੱਚੇ ਪੱਧਰ ਦੀ ਤਕਨੀਕੀ ਅਤੇ ਕਿੱਤੇ ਸੰਬੰਧੀ ਸਿੱਖਿਆ ਵੀ ਮਿਲਦੀ ਹੈ। ਮਤਲਬ ਕਿ ਕੋਈ ਵੋਕੇਸ਼ਨਲ ਸਟੱਡੀ ਕਰ ਰਹੇ ਆ, ਜਿਵੇਂ ਬੱਚੇ, ਬਹੁਤ ਸਾਰੇ ਬੱਚੇ ITI ਕਰਕੇ, ਹੈ ਨਾ, ਆਪਣਾ ਹੱਥਾਂ ਦਾ ਆਪਣਾ ਕੋਈ ਕਾਰੋਬਾਰ ਕਰਦੇ ਨੇ, ਮਤਲਬ ਕਿ ਕੋਈ ਚੀਜ਼ ਕੋਈ ਵੀ ਜਿਵੇਂ ਇੰਜੀਨੀਅਰਿੰਗ ਲਾ ਲਓ, ਇਹਨਾਂ ਦੇ ਨਾਲ ਵੀ ਇਹ ਵਾਲੀ ਸਿੱਖਿਆ ਵੀ, ਮਤਲਬ ਕਿ ਸਿੱਖਿਆ ਤਾਂ ਹਰ ਪੱਖੋਂ ਹੀ ਹੈ, ਜਿਹੜੀ ਮਰਜ਼ੀ ਸਿੱਖਿਆ ਹਰ ਇੱਕ ਵਿਅਕਤੀ ਦੇ ਵਿੱਚ ਉਹਦੇ ਰੁਤਬੇ ਦੇ ਵਿੱਚ ਚੇਂਜਸ ਲੈ ਕੇ ਆਉਂਦੀ ਹੈ। ਤਾਂ ਉਹ ਚੇਂਜਸ ਕੀ ਆ? ਉਹਦੇ ਸਮਾਜਿਕ ਗਤੀਸ਼ੀਲਤਾ, ਠੀਕ ਹੈ। ਕੋਈ ਨਾ ਕੋਈ ਕਿੱਤਾ ਅਪਣਾ ਲੈਂਦਾ ਉਹ। ਸਿੱਖਿਆ ਨਾਲ ਸਿਰਫ ਵਿਅਕਤੀ ਦਾ ਆਪਣੇ ਪਰਿਵਾਰ ਦਾ ਪਰੰਪਰਾਗਤ ਕਿੱਤਾ ਹੀ ਬਦਲਦਾ, ਬਲਕਿ ਉਹਨੂੰ ਨੌਕਰੀ ਵੀ ਮਿਲਦੀ ਹੈ। ਨੌਕਰੀ ਹਾਸਲ ਕਰਕੇ ਆਪਣਾ ਕੰਮ ਵਧੀਆ ਕਾਰੋਬਾਰ ਕਰ ਸਕਦਾ। ਮਤਲਬ ਕਿ ਆਪਾਂ ਕਹਿ ਸਕਦੇ ਕਿ ਵੀ ਐਜੂਕੇਸ਼ਨ ਆ ਜਿਹੜਾ ਸਾਰੀ ਲਾਈਫ ਬੰਦੇ ਦੀ ਚੇਂਜ ਕਰ ਦਿੰਦੀ ਹੈ, ਠੀਕ ਹੈ। Entire life, whole life change ਹੋ ਜਾਂਦੀ ਹੈ। ਤਾਂ ਸਿੱਖਿਆ ਵੀ ਇੱਕ ਜਿਹੜਾ ਕਿ ਫੈਕਟਰ ਹੈ ਜਿਹੜਾ ਕਿ ਸਮਾਜਿਕ ਗਤੀਸ਼ੀਲਤਾ ਲਈ ਜ਼ਿੰਮੇਵਾਰ ਬਣਦਾ। ਇਹਦਾ ਤੁਸੀਂ ਹੈਡਿੰਗ ਪੜ੍ਹੋਗੇ, ਹੈਡਿੰਗ ਤੋਂ ਬਾਅਦ ਆਪਣੇ ਆਪ ਮਾਈਂਡ 'ਚ ਆਉਣਾ ਸ਼ੁਰੂ ਹੋ ਜਾਣਾ ਕਿ ਆਪਾਂ ਇਹਦੇ ਵਿੱਚ ਕੀ ਲਿਖੀਏ। ਅੱਗੇ ਹੈਗਾ ਕਾਮਯਾਬੀ ਤੇ ਨਾ ਕਾਮਯਾਬੀ। ਹਾਂਜੀ, ਇਹ ਵੀ ਇੱਕ ਕਾਰਨ ਬਣਦਾ, ਠੀਕ ਹੈ, ਇੱਕ ਕਾਰਕ ਹੈ ਸਮਾਜਿਕ ਗਤੀਸ਼ੀਲਤਾ ਦਾ, ਕਾਮਯਾਬੀ ਤੇ ਨਾ ਕਾਮਯਾਬੀ। ਹੁਣ ਕਿਸੇ ਦੀ ਜਿਹੜੀ ਕਾਮਯਾਬੀ ਹੈ, ਜਦੋਂ ਕਿਸੇ ਨੂੰ ਕਾਮਯਾਬੀ ਮਿਲੇ ਤਾਂ ਉਹਨੂੰ ਦੇਖ ਕੇ ਚਾਰ ਹੋਰ ਜ਼ਿੰਦਗੀ 'ਚ ਕੋਸ਼ਿਸ਼ ਕਰਦੇ ਨੇ ਕਿ ਅਸੀਂ ਵੀ ਜ਼ਿੰਦਗੀ ਦੇ ਵਿੱਚ ਕਾਮਯਾਬ ਹੋਣਾ। ਮਤਲਬ ਕਿ ਕਿਸੇ ਦੀ ਕਾਮਯਾਬੀ ਦੂਜਿਆਂ ਲਈ ਵੀ ਇੱਕ ਮੋਟੀਵੇਟ ਬਣਦੀ ਹੈ, ਠੀਕ ਹੈ, ਮੋਟੀਵੇਸ਼ਨ ਵਾਲਾ ਪੁਆਇੰਟ ਬਣਦਾ ਕਿ ਉਹਨੇ ਜ਼ਿੰਦਗੀ ਦੇ ਵਿੱਚ ਇਹ ਚੀਜ਼ ਅਚੀਵ ਕੀਤਾ, ਕਾਮਯਾਬ ਹੋਇਆ, ਤਾਂ ਮੈਂ ਵੀ ਕਾਮਯਾਬ ਹੋਊਂਗਾ, ਮੈਂ ਵੀ ਜ਼ਿੰਦਗੀ ਦੇ ਵਿੱਚ ਇਹ ਚੀਜ਼ ਹਾਸਲ ਕਰ ਸਕਦਾ। ਅਤੇ ਨਾ ਕਾਮਯਾਬੀ ਵੀ ਦੂਜਿਆਂ ਲਈ ਪ੍ਰੇਰਨਾ ਦਾ ਸਰੋਤ ਬਣਦਾ। ਜਦੋਂ ਆਪਾਂ ਨੂੰ ਪਤਾ ਲੱਗਦਾ ਕਿ ਫਲਾਣਾ ਕਾਮਯਾਬ ਨਹੀਂ ਹੋਇਆ, ਤਾਂ ਆਪਾਂ ਪੁਆਇੰਟ ਸੋਚਦੇ ਵੀ ਉਹ ਜ਼ਿੰਦਗੀ ਦੇ ਵਿੱਚ ਕਿਉਂ ਨਹੀਂ ਸਫਲ ਹੋਇਆ, ਕੀ ਰੀਜ਼ਨ ਸੀ ਉਹਦੇ, ਤਾਂ ਉਹ ਆਪਾਂ ਰੀਜ਼ਨ ਆਪਣੀ ਜ਼ਿੰਦਗੀ ਦੇ ਵਿੱਚ ਕਦੇ ਨਹੀਂ ਲੈ ਕੇ ਆਵਾਂਗੇ। ਮਤਲਬ ਕਿ ਦੂਜੇ ਦੀ ਕਾਮਯਾਬੀ ਅਤੇ ਨਾ ਕਾਮਯਾਬੀ ਦੋਨੋਂ ਤਰੀਕੇ ਨਾਲ ਕਿ ਦੂਜਿਆਂ ਦੀ ਲਾਈਫ ਨੂੰ ਇਫੈਕਟ ਕਰਦੇ, ਦੂਜਿਆਂ ਦੇ ਲਾਈਫ ਨੂੰ ਪ੍ਰਭਾਵਿਤ ਕਰਦੀ ਹੈ, ਠੀਕ ਹੈ। ਅਤੇ ਕਈ ਵਾਰ ਇਹ ਨੈਗੇਟਿਵ ਪੁਆਇੰਟ ਵੀ ਬਣ ਜਾਂਦਾ, ਠੀਕ ਹੈ। ਨਾ ਕਾਮਯਾਬੀ ਵਾਲਾ ਕਈ ਵਾਰ ਨੈਗੇਟਿਵ ਪੁਆਇੰਟ ਵੀ ਬਣ ਜਾਂਦਾ। ਕਈ ਵਾਰ ਆਪਾਂ ਇਹ ਵੀ ਸੋਚ ਲੈਂਦੇ ਵੀ ਜੇ ਉਹ ਨਹੀਂ ਕਾਮਯਾਬ ਹੋਇਆ ਤਾਂ ਆਪਾਂ ਕਿੱਥੇ ਹੋਵਾਂਗੇ। ਮਤਲਬ ਕਿ ਨਾ ਕਾਮਯਾਬੀ ਪੋਜ਼ੀਟਿਵ ਅਤੇ ਨੈਗੇਟਿਵ ਦੋਨੋਂ ਤਰ੍ਹਾਂ ਦਾ ਤਰੀਕੇ ਨਾਲ ਪ੍ਰਭਾਵਿਤ ਕਰਦੀ ਹੈ। ਅੱਗੇ ਸਥਾਨਾਂਤਰਣ, ਮਾਈਗ੍ਰੇਸ਼ਨ। ਇੱਕ ਥਾਂ ਨੂੰ ਛੱਡ ਕੇ ਦੂਜੇ ਥਾਂ 'ਤੇ ਵਸ ਜਾਣਾ ਹੁੰਦਾ ਜਿਹੜੇ ਕਿ ਸਥਾਨਾਂਤਰਣ, ਇਹ ਵੀ ਗਤੀਸ਼ੀਲਤਾ ਦਾ ਕਾਰਨ ਬਣਦਾ। ਹੋ ਸਕਦਾ ਇੱਕ ਥਾਂ ਉੱਤੇ ਰਹਿੰਦੇ ਹੋਏ ਤੁਸੀਂ ਖਾਸ ਕਰਕੇ ਛੋਟੇ ਸ਼ਹਿਰ, ਕਸਬੇ ਜਾਂ ਪਿੰਡਾਂ ਵਿੱਚ ਸੀ, ਤੁਹਾਨੂੰ ਅੱਗੇ ਵਧਣ ਦਾ ਮੌਕਾ ਪ੍ਰਾਪਤ ਨਾ ਹੋਇਆ ਹੋਵੇ। ਮਤਲਬ ਕਿ ਤੁਸੀਂ ਛੋਟੇ ਸ਼ਹਿਰ ਦੇ ਵਿੱਚ ਸੀ ਜਾਂ ਛੋਟੇ ਕਸਬੇ ਦੇ ਵਿੱਚ ਸੀ, ਛੋਟੇ ਪਿੰਡ ਦੇ ਵਿੱਚ ਸੀ, ਤੁਹਾਨੂੰ ਉਹ ਸਾਰੀਆਂ ਫੈਸਿਲਿਟੀਜ਼ ਨਾ ਮਿਲਦੀਆਂ ਹੋਣ ਜਿਹੜੇ ਇੱਕ ਵੱਡੇ ਸ਼ਹਿਰ ਦੇ ਵਿੱਚ ਹੋਣ। ਜਦੋਂ ਤੁਸੀਂ ਇੱਕ ਸ਼ਹਿਰ ਨੂੰ ਛੱਡ ਕੇ ਦੂਜੇ ਵੱਡੇ ਸ਼ਹਿਰ ਦੇ ਵਿੱਚ ਜਾ ਰਹੇ ਹੋ, ਤੁਹਾਨੂੰ ਸਾਰੀਆਂ ਫੈਸਿਲਿਟੀਜ਼ ਮਿਲ ਰਹੀਆਂ ਨੇ। ਤਾਂ ਜਦੋਂ ਫੈਸਿਲਿਟੀਜ਼ ਮਿਲ ਗਈਆਂ, ਤੁਸੀਂ ਆਪਣੀ ਤਰੱਕੀ ਕਰੋਗੇ, ਜ਼ਿੰਦਗੀ ਦੇ ਵਿੱਚ ਚੇਂਜ ਆਊਗਾ, ਤੁਹਾਡੇ ਸਮਾਜਿਕ ਰੁਤਬਾ ਜਿਹੜਾ ਕਿ ਚੇਂਜ ਹੋਊਗਾ, ਤਾਂ ਉਹਦੇ ਨਾਲ ਕੀ ਹੋ ਜਾਏਗਾ? ਸਮਾਜਿਕ ਗਤੀਸ਼ੀਲਤਾ ਹੋ ਜੂਗੀ, ਠੀਕ ਹੈ। ਜਿਵੇਂ ਉਦਾਹਰਨ ਦੇ ਰੱਖੀ ਹੈ ਕਿ ਲੋਕ ਪੱਛਮੀ ਦੇਸ਼ਾਂ ਵਿੱਚ ਪੱਛਮੀ ਦੇਸ਼ ਹੋ ਗਏ, ਫੋਰਨ ਕੰਟਰੀ ਦੇ ਵਿੱਚ ਚਲੇ ਜਾਂਦੇ ਨੇ। ਬਹੁਤ ਸਾਰੇ ਪੜ੍ਹੇ ਲਿਖੇ ਨੌਜਵਾਨ ਅੱਜ ਕੱਲ੍ਹ ਫੋਰਨ ਕੰਟਰੀ ਦੇ ਵਿੱਚ ਜਾ ਰਹੇ ਨੇ, ਠੀਕ ਹੈ। ਉਹਨਾਂ ਨੂੰ ਲੱਗਦਾ ਕਿ ਸਾਨੂੰ ਜਿਹੜੇ ਫੈਸਿਲਿਟੀਜ਼ ਨੇ ਉਹ ਫੋਰਨ ਕੰਟਰੀ ਦੇ ਵਿੱਚ ਮਿਲਣਗੀਆਂ। ਫੋਰਨ ਕੰਟਰੀ ਦੇ ਵਿੱਚ ਫੈਸਿਲਿਟੀਜ਼ ਲੈ ਕੇ ਜਿਹੜੇ ਕਿ ਜਿੰਨੀਆਂ ਜ਼ਿਆਦਾ ਫੈਸਿਲਿਟੀਜ਼ ਹੋਣਗੀਆਂ, ਉਨੇ ਜ਼ਿਆਦਾ ਮਨੁੱਖ ਜ਼ਿੰਦਗੀ ਦੇ ਵਿੱਚ ਤਰੱਕੀ ਕਰੂਗਾ। ਹਾਂਜੀ, ਅੱਗੇ ਹੈਗਾ ਉਦਯੋਗੀਕਰਨ।
ਹਾਂਜੀ, ਉਦਯੋਗੀਕਰਨ ਵੀ ਗਤੀਸ਼ੀਲਤਾ ਨੂੰ ਕਾਫੀ ਜ਼ਿਆਦਾ ਪ੍ਰਭਾਵਿਤ ਕਰਦਾ। ਉਦਯੋਗੀਕਰਨ ਮਤਲਬ ਕਿ ਗਤੀਸ਼ੀਲਤਾ ਕੀ ਹੈ? ਸਮਾਜਿਕ ਸਥਿਤੀ ਵਿੱਚ ਪਰਿਵਰਤਨ, ਠੀਕ ਹੈ। ਉਦਯੋਗੀਕਰਨ ਦੀ ਵਜ੍ਹਾ ਦੇ ਨਾਲ ਇੱਕ ਨਵੀਂ ਆਪਣੇ ਸਾਹਮਣੇ ਆਈ ਇੱਕ ਸਥਿਤੀ। ਇਹਦੇ ਵਿੱਚ ਕੀ ਹੈ ਕਿ ਜਿਸ ਵਿੱਚ ਵਿਅਕਤੀ ਨੂੰ ਸਮਾਜਿਕਤਾ ਉਹਦੀ ਖਤਮ ਹੋ ਰਹੀ ਹੈ, ਭਾਵ ਕਿ ਕਾਮੇ ਮਜ਼ਦੂਰ ਅਤੇ ਮਾਹਿਰਾਂ ਨੂੰ ਕੰਮ ਦੀ ਭਾਲ ਦੇ ਵਿੱਚ ਬਾਹਰ ਜਾਣ ਲਈ ਮਜਬੂਰ ਕਰ ਦਿੱਤਾ। ਮਤਲਬ ਕਿ ਬਹੁਤ ਸਾਰੇ ਉਦਯੋਗੀਕਰਨ ਦੇ ਕਰਕੇ ਜਿਵੇਂ ਕਈ ਲੋਕ ਆ ਜਿਹੜੇ ਕਿ ਪਿੰਡਾਂ ਨੂੰ ਛੱਡ ਕੇ ਸ਼ਹਿਰਾਂ ਦੇ ਵਿੱਚ ਜਾ ਕੇ ਵੱਸ ਰਹੇ ਨੇ, ਉਹ ਆਪਣਾ ਘਰ ਪਰਿਵਾਰ ਛੱਡ ਰਹੇ ਨੇ। ਤਾਂ ਇਹਦੇ ਨਾਲ ਇੱਕ ਤਾਂ ਕੀ ਹੈ ਕਿ ਮਨੁੱਖ ਤਰੱਕੀ ਕਰ ਰਹੇ ਆ, ਠੀਕ, ਉਹਦੀ ਸਮਾਜਿਕ ਸਥਿਤੀ ਵਿੱਚ ਪਰਿਵਰਤਨ ਹੋ ਰਿਹਾ, ਬਟ ਨਾਲ ਦੀ ਨਾਲ ਜਿਹੜਾ ਕਿ ਉਹਦਾ ਸੋਸ਼ਲ ਘੇਰਾ ਸੀ ਜਿਹੜਾ ਪਰਿਵਾਰ ਦੇ ਨਾਲ ਸੀ, ਉਹ ਘੱਟ ਗਿਆ, ਕਿਉਂਕਿ ਜਦੋਂ ਪਿੰਡ ਛੱਡ ਕੇ ਸ਼ਹਿਰ ਚਲਾ ਗਿਆ ਤਾਂ ਉਹਦਾ ਪੇਰੈਂਟਸ ਦੇ ਨਾਲ ਜਿਹੜਾ ਆਪਣਾ ਸਹਿਯੋਗ ਭਾਵ ਸੀ, ਉਹ ਘੱਟ ਗਿਆ, ਠੀਕ ਹੈ। ਦੇਖੋ, ਪਿੰਡ ਦੇ ਕਸਬਾ ਛੱਡ ਕੇ ਸ਼ਹਿਰਾਂ ਵੱਲ ਚਲੇ ਗਏ ਅਤੇ ਕਈ ਜਿਵੇਂ ਹੁਣ ਫੋਰਨ ਕੰਟਰੀ ਵਿੱਚ ਚਲੇ ਜਾਂਦੇ ਨੇ, ਹਾਂ, ਉਹਨਾਂ ਦੀ ਲਾਈਫ ਦੇ ਵਿੱਚ ਚੇਂਜ ਆਇਆ, ਬਟ ਜਿਹੜਾ ਉਹਨਾਂ ਦਾ ਇੱਕ ਸਮਾਜਿਕ ਘੇਰਾ ਸੀ, ਉਹਦੇ ਵਿੱਚ ਵੀ ਚੇਂਜ ਆਇਆ, ਠੀਕ ਹੈ। ਆਪਾਂ ਕਹਿ ਸਕਦੇ ਵੀ ਇਸ ਚੀਜ਼ ਦੇ ਉਦਯੋਗੀਕਰਨ ਦੇ ਨੈਗੇਟਿਵ ਪੋਜ਼ੀਟਿਵ ਦੋਨੋਂ ਤਰੀਕੇ ਦੇ ਪ੍ਰਭਾਵ ਪੈ ਗਏ। ਅੱਗੇ ਆ ਸ਼ਹਿਰੀਕਰਨ। ਹਾਂਜੀ, ਸ਼ਹਿਰੀਕਰਨ ਵੀ ਸਿਮਿਲਰ ਉਵੇਂ ਪੁਆਇੰਟ ਹੋਊਗਾ। ਸ਼ਹਿਰੀਕਰਨ ਨੇ ਵੀ ਗਤੀਸ਼ੀਲਤਾ ਨੂੰ ਪ੍ਰਭਾਵਿਤ ਕੀਤਾ। ਸ਼ਹਿਰਾਂ ਦੇ ਵਿੱਚ ਲੋਕਾਂ ਦੇ ਵਿੱਚ ਰਸਮੀ ਸੰਬੰਧ ਹੁੰਦੇ ਨੇ, ਉਹ ਇੱਕ ਦੂਜੇ ਨੂੰ ਬਹੁਤ ਨਜ਼ਦੀਕੀ ਨਹੀਂ ਜਾਣਦੇ ਹੈਗੇ। ਸ਼ਹਿਰਾਂ ਵਿੱਚ ਰਹਿਣ ਵਾਲੇ ਲੋਕ ਇੱਕ ਦੂਜੇ ਦੇ ਪਿਛੋਕੜ ਤੋਂ ਵੀ ਅਣਜਾਣ ਹੁੰਦੇ ਨੇ। ਸਿਰਫ ਉੱਥੇ ਸ਼ਹਿਰਾਂ ਦੇ ਵਿੱਚ ਇੱਕ ਦੂਜੇ ਨੂੰ ਅਗਲਾ ਕਿਵੇਂ ਜਾਣਦਾ ਕਿ ਉਹਦਾ ਕੀ ਕਾਰੋਬਾਰ ਆ, ਕੀ ਉਹਦੀ ਜੋਬ ਆ, ਠੀਕ ਹੈ, ਕੀ ਉਹਦਾ ਰੁਤਬਾ, ਕਿੰਨੀ ਕੁ ਉਹਦੀ ਰੈਪੂਟੇਸ਼ਨ, ਉਹਦੇ ਅਕੋਰਡਿੰਗ ਜਾਣਦੇ ਨੇ, ਨਾ ਕਿ ਬੈਕਗਰਾਊਂਡ ਦੇ ਅਕੋਰਡਿੰਗ। ਉਹਨਾਂ ਦੀ ਕੋਈ ਵੀ ਮਤਲਬ ਕਿ ਬੈਕਗਰਾਊਂਡ ਕੀ ਸੀ, ਉਦੋਂ ਤੋਂ ਕੋਈ ਨਹੀਂ ਜਾਣਿਆ ਜਾਂਦਾ। ਹੁਣ ਕਰੰਟ ਦੇ ਵਿੱਚੋਂ ਕਿਵੇਂ ਦਾ, ਕੀ ਉਹਦੀ ਪੋਜੀਸ਼ਨ, ਉਹਦੇ ਅਕੋਰਡਿੰਗ ਜਾਣਿਆ ਜਾਂਦਾ। ਤਾਂ ਹਰ ਕੋਈ ਵਿਅਕਤੀ ਆਪਣੀ ਜਿਹੜੇ ਕਿ ਸਮਾਜਿਕ ਸਥਿਤੀ ਨੂੰ ਵਧੀਆ ਤੋਂ ਵਧੀਆ ਬਣਾਉਣਾ ਚਾਹੁੰਦਾ ਜਦੋਂ ਉਹ ਸ਼ਹਿਰ ਦੇ ਵਿੱਚ ਆ। ਤਾਂ ਸਮਾਜਿਕ ਸਥਿਤੀ ਨੂੰ ਵਧੀਆ ਬਣਾਉਣਾ ਚਾਹੁੰਦਾ, ਉਹਦੀ ਸਮਾਜਿਕ ਸਥਿਤੀ ਵਿੱਚ ਪਰਿਵਰਤਨ ਆਊਗਾ ਤਾਂ ਸਮਾਜਿਕ ਗਤੀਸ਼ੀਲਤਾ ਹੋਊਗੀ। ਤਾਂ ਆਪਾਂ ਇਹ ਵੀ ਇੱਕ ਕਹਿ ਸਕਦੇ ਕਿ ਫੈਕਟਰ ਹੈ, ਠੀਕ ਹੈ। ਅਤੇ ਉੱਥੇ ਇਹ ਨਹੀਂ ਪੁੱਛਿਆ ਜਾਂਦਾ ਕਿ ਜੇਕਰ ਕਿਸੇ ਵਿਅਕਤੀ ਕੋਲ ਸਾਰਾ ਕੁਛ ਹੈ, ਜੋਬ, ਆਮਦਨ, ਸਾਰੇ ਕੁਛ ਵਧੀਆ ਸਿੱਖਿਆ ਹੈ, ਤਾਂ ਉਹਦੇ ਤੋਂ ਇਹ ਨਹੀਂ ਪੁੱਛਿਆ ਜਾਂਦਾ ਕਿ ਕਿਹੜੀ ਜਾਤ ਨਾਲ ਸੰਬੰਧਿਤ ਹੈ, ਕਿਹੜੇ ਧਰਮ ਨਾਲ, ਮਤਲਬ ਕਿ ਬੈਕਗਰਾਊਂਡ ਕੋਈ ਨਹੀਂ ਪੁੱਛਿਆ ਜਾ ਸਕਦਾ। ਅੱਗੇ ਹੈਗਾ ਆਧੁਨਿਕੀਕਰਨ। ਹਾਂਜੀ, ਆਧੁਨਿਕੀਕਰਨ ਨਾਲ ਵੀ ਜਿਹੜੇ ਕਿ ਆਧੁਨਿਕ ਤਕਨੀਕਾਂ ਅਤੇ ਜਾਣਕਾਰੀ ਦਾ ਪ੍ਰਯੋਗ ਹੁੰਦਾ ਇਹਦੇ ਵਿੱਚ। ਤਾਂ ਆਧੁਨਿਕੀਕਰਨ ਦੇ ਨਾਲ ਧਰਮ ਦੀ ਥਾਂ 'ਤੇ ਤਕਨੀਕਾਂ ਦੀ ਬਹੁਤ ਜ਼ਿਆਦਾ ਮਹੱਤਤਾ ਹੋ ਗਈ, ਬਹੁਤ ਸਾਰੇ ਟੈਕਨੀਕਸ ਹੋ ਗਏ, ਲੋਕ ਅੱਗੇ ਵਧਣ ਲੱਗ ਗਏ, ਪਰੰਪਰਾਗਤ ਚੀਜ਼ਾਂ ਨੂੰ ਤਿਆਗ ਰਹੇ ਨੇ। ਤਾਂ ਇਹਨਾਂ ਨਾਲ ਪੋਜ਼ੀਟਿਵ ਨੈਗੇਟਿਵ ਦੋਨੋਂ ਤਰੀਕੇ ਦਾ ਹੋ ਗਿਆ। ਜਦੋਂ ਪਰੰਪਰਾਵਾਂ ਨੂੰ ਤਿਆਗ ਰਹੇ ਨੇ ਤਾਂ ਉਹ ਆਪਣੇ ਜਿਹੜੇ ਕਿ ਪਿਛਲਾ ਕਲਚਰ ਆ, ਉਹਨੂੰ ਛੱਡ ਕੇ ਅੱਗੇ ਅੱਗੇ ਵਧ ਰਹੇ ਨੇ, ਠੀਕ ਹੈ। ਤਾਂ ਪੋਜ਼ੀਟਿਵ ਔਰ ਨੈਗੇਟਿਵ ਦੋਨੋਂ ਤਰੀਕੇ ਦੇ ਵੀ ਚੀਜ਼ ਇਫੈਕਟ ਕਰ ਰਹੀ ਹੈ। ਤਾਂ ਆਪਾਂ ਕਹਿ ਸਕਦੇ ਕਿ ਇਹ ਸਾਰੇ ਕੀ ਨੇ, ਜਿਹੜੇ ਕਿ ਫੈਕਟਰ ਨੇ ਜਿਹੜੇ ਸਮਾਜਿਕ ਗਤੀਸ਼ੀਲਤਾ ਨੂੰ ਪ੍ਰਭਾਵਿਤ ਕਰਦੇ ਨੇ। ਇਸ ਤੋਂ ਇਲਾਵਾ ਜਿਹੜੇ ਕਿ ਸਰਕਾਰ ਦੁਆਰਾ ਬਣਾਏ ਗਏ ਕਾਨੂੰਨ, ਠੀਕ ਹੈ, ਰਾਜਨੀਤੀ, ਤਕਨੀਕੀ ਸਿਖਲਾਈ, ਇਹ ਵੀ ਤੁਸੀਂ ਇਹਦੇ ਵਿੱਚ ਐਡ ਕਰ ਸਕਦੇ ਹੋ ਪੁਆਇੰਟ। ਸੋ ਇਹ ਸੀ ਆਪਣੇ ਦੋ ਕੁਐਸਚਨ। Thanks.